ਪੰਤਾਲੀ ਲੱਖ ਮਰਸੀਡੀਜ਼ ਤੇ ਇੱਕ ਮਹਿੰਦਰਾ ਜੀਪ ਡੇਢ ਲੱਖ।
ਇਹ ਅਸੀਂ ਜਿਹੜਾ ਹੈਗਾ ਲਖਵੀਰ ਸਿੰਘ ਇਲੀਅਸ ਲੱਖਾ, ਪਿਛਲੇ ਅ, ਸਾਲ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਅੱਠ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਇੱਕ ਸੌ ਬੱਤੀ ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਥਾਣਾ ਪੀਐਸ ਕੋਤਵਾਲੀ ਵਿੱਚ, ਔਰ ਪੀਐਸ ਕੋਤਵਾਲੀ ਐਸਐਚਓ ਔਰ ਸੀਆਈਏ ਟੀਮ ਨੇ ਮਿਲ ਕੇ ਚਾਲੀ ਕਿਲੋ ਹੀਰੋਇਨ ਦੀ ਜਿਹੜੀ ਬਰਾਮਦਗੀ ਕੀਤੀ ਸੀਗੀ। ਸੋ ਉਹਦੇ ਵਿੱਚ ਐਫ ਆਈ ਆਰ ਦਰਜ ਕਰਕੇ ਤੇ ਉਹਨੂੰ ਜਿਹੜਾ ਹੈਗਾ ਅਸੀਂ ਡਿਊਰਿੰਗ ਉਹਦੀ ਪੁੱਛਗਿੱਛ ਜਿਹੜੀ ਪ੍ਰਾਪਰਟੀ ਸਾਨੂੰ ਉਹ ਤੋਂ ਮਿਲੀ ਸੀਗੀ, ਕੁਛ ਉਹਦੀ ਚੱਲ ਤੇ ਅਚਲ ਜਾਇਦਾਦ, ਉਹ ਅਸੀਂ ਪਹਿਲਾਂ ਵੀ ਢਾਈ ਕਰੋੜ ਦੇ ਕਰੀਬ ਫਰੀਜ਼ ਕਰਾ ਚੁੱਕੇ ਹਾਂ, ਲੇਕਿਨ ਪੰਜਾਹ ਬਵੰਜਾ ਲੱਖ ਦੇ ਕਰੀਬ ਇਹਦੀਆਂ ਜਿਹੜੀਆਂ ਦੋ ਗੱਡੀਆਂ, ਇੱਕ ਮਰਸੀਡੀਜ਼ ਔਰ ਇੱਕ ਜੀਪ ਥਾਰ ਹੈਗੀ ਆ ਅ, ਜੀਪ ਮਹਿੰਦਰਾ ਦੀ, ਉਹ ਅਸੀਂ ਹੁਣ ਫਰੀਜ਼ ਕਰਾਈ ਆ। ਸੋ ਪਹਿਲਾਂ ਵੀ ਤੁਸੀਂ ਪਿੱਛੇ ਦੇਖਿਆ, ਚਾਰ ਗੱਡੀਆਂ ਉਹਦੀਆਂ ਪਹਿਲਾਂ ਫਰੀਜ਼ ਔਰ ਦੋ ਛੇ ਗੱਡੀਆਂ ਟੋਟਲ ਉਹਦੀਆਂ ਜਿਹੜੀਆਂ ਫਰੀਜ਼ ਹੋ ਚੁੱਕੀਆਂ। ਸੋ ਉਹਦੀ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਅੱਗੇ ਜਾ ਕੇ ਹੋਰ ਵੀ ਅਸੀਂ ਜਿਹੜੀਆਂ ਸਟੇਟਸ ਹੈਗੀਆਂ ਜਾਂ ਡਿਸਟ੍ਰਿਕਟ ਨੂੰ ਲੈ ਕੇ ਭੇਜਿਆ ਹੋਇਆ, ਜੇ ਸਾਨੂੰ ਉਹਦੀ ਹੋਰ ਵੀ ਕੋਈ ਪ੍ਰਾਪਰਟੀ ਮਿਲੂਗੀ ਤੇ ਅਸੀਂ ਉਹਨੂੰ ਜ਼ਰੂਰ ਵੈਰੀਫਾਈ ਕਰਕੇ ਜਿਹੜਾ ਹੈਗਾ ਫਰੀਜ਼ ਕਰਾਵਾਂਗੇ।
ਹੁਣ ਤੱਕ ਕਿੰਨੇ ਕੁ ਮੁੰਡੇ
ਹੁਣ ਤੱਕ ਇਹਦੇ ਅਪਰੋਕਸੀਮੇਟਲੀ ਅਸੀਂ ਪੰਜ, ਇੱਕ ਲਖਵੀਰ ਸਿੰਘ ਇਲੀਅਸ ਲੱਖਾ ਦੇ ਨਾਲ ਕੀਤੇ ਸੀ, ਇੱਕ ਬੰਦਾ ਬਾਅਦ ਦੇ ਵਿੱਚ ਅਰੈਸਟ ਕੀਤਾ, ਲੇਕਿਨ ਜਾਂਚ ਚੱਲ ਰਹੀ ਹੈ। ਅੱਗੇ ਜਦੋਂ ਸਾਨੂੰ ਪਤਾ ਲੱਗੂਗਾ, ਅਸੀਂ ਫਿਰ ਉਹਨੂੰ ਵੈਰੀਫਾਈ ਕਰ ਲਾਂਗੇ।